ਰਾਤ ਨੂੰ ਰਾਵੀ ਦਰਿਆ ਪਾਰ ਕਰਦਿਆਂ ਦਰਿਆ ਦੇ ਵਿੱਚ ਟਰੈਕਟਰ ਟਰਾਲੀ ਜਾ ਡਿੱਗੀ ਹੈ ਤੇ ਚਾਲਕ ਲਪਤਾ ਹੈ ਤਾਂ ਦੱਸ ਜੀ ਕਿ ਰਾਵੀ ਦਰਿਆ ਦੇ ਵਿੱਚ ਆਰਦੀ ਤਦਾਦੀ ਇਹ ਹੈ ਕਿ 라ਵੀ ਦਰਿਆ ਦੇ ਵਿੱਚ ਚਾਰਜੀ ਤੌਰ ਤੇ ਬਣਾਏ ਜਾ ਰਹੇ ਕੱਚੇ ਰਸਤੇ ਨੂੰ ਪਾਰ ਕਰਦਿਆ ਟਰੈਕਟਰ ਟਰਾਲੀ ਦਰਿਆ ਦੇ ਵਿੱਚ ਜਾ ਡਿੱਗੀ ਹੈ ਦਰਿਆ ਡੂੰਘਾ ਹੋਣ ਦੇ ਕਾਰਨ ਚਾਲਕ ਲਾਪਤ ਹੈ ਜਦ ਕਿ ਕਿਸਾਨਾਂ ਅਗੂ ਤੋਂ ਟਰੈਕਟਰ ਚਾਲਕ ਦੇ ਰਿਸ਼ਤੇਦਾਰ ਨੇ ਦੋਸ਼ ਲਗਾਏ ਨੇ ਕਿ ਰਸਤਾ ਦਰਿਆ ਦੇ ਵਿੱਚੋਂ ਮਾਈਨਿੰਗ ਕਰਨ ਵਾਲਿਆਂ ਦੇ ਵੱਲੋਂ ਨਜਾਇਜ਼ ਤੌਰ ਤੇ ਬਣਾਇਆ ਗਿਆ ਫਿਲਹਾਲ ਚਾਲਕ ਜਿਸ ਦਾ ਨਾਂ ਰਣਜੀਤ ਸਿੰਘ ਦੱਸਿਆ ਜਾ ਰਿਹਾ ਹੈ ਉਸ ਨੂੰ ਲੱਭਣ ਦੀ ਕੋਸ਼ਿਸ਼ਾਂ ਜਾਰੀ ਨੇ ਪਰ ਫਿਲਹਾਲ ਕੋਈ ਸੁਰਾਗ ਨਹੀਂ ਮਿਲ ਸਕਿਆ ਕਿਸਾਨਾਂ ਗਵਿੰਦਰਪਾਲ ਸਿੰਘ ਬਾਂਸ ਦਾ ਦੋਸ਼ ਹੈ ਕਿ ਕੁਝ ਲੋਕ ਜਿਸ ਦਾ ਖੇਤ ਉਸ ਦੀ ਰੇਤ ਦੀ ਆਰ ਦੇ ਵਿੱਚ ਦਰਿਆ ਦੇ ਵਿੱਚੋਂ ਨਜਾਇਜ਼ ਮਾਈਨਿੰਗ ਕਰ ਰਹੇ ਨੇ देयर ਆ ਟ੍ਰੈਕਟਰ ਟਰਾਲੀ ਚਾਲਕ ਦਿਨਾਂ ਬਾਅਦਰੇ ਹਾਰਦ ਸਦ ਪਿੱਛੋਂ ਮਾਈਨਿੰਗ ਮਾਫੀਆ ਹੀ ਇਸ ਦਾ ਕਾਰਨ ਹੈ ਵੀ ਕਿਹਾ ਜਾ ਰਿਹਾ ਹੈ ਸਤਾਸੇ ਇਹ ਕਿ ਅਸੀਂ ਉਹਨਾਂ ਦਾ ਕਹਿਣਾ ਹੈ ਕਿ ਜਾਂਚ ਹੋਣੀ ਚਾਹੀਦੀ ਹੈ ਲਾਪਤਾ ਰਣਜੀਤ ਸਿੰਘ ਦੇ ਰਿਸ਼ਤੇਦਾਰ ਦਾ ਇਹ ਕਹਿਣਾ ਹੈ ਕਿ ਰਣਜੀਤ ਜੀਸੀਬੀ ਚਾਲਕ ਸੀ ਤੇ ਪਿਛਲੇ 2 ਮਹੀਨਿਆਂ ਤੋਂ ਕ੍ਰੈਸ਼ਰ ਤੇ ਲੱਗਾ ਸੀ ਉਹ ਟਰਾਲੀ ਲੈ ਕੇ ਦਰਿਆ ਤੱਕ ਕਿਵੇਂ ਪਹੁੰਚ ਗਿਆ ਇਸ ਦੀ ਜਾਂਚ ਹੋਣੀ ਚਾਹੀਦੀ ਹੈ ਤੁਹਾਡੇ ਪਾਸੇ ਪੁਲਿਸ ਕਟਨਾ ਬਾਰੇ ਫਿਲਹਾਲ ਕੁਝ ਬੋਲਣ ਨੂੰ ਤਿਆਰ ਨਹੀਂ ਹੈ छुम चालम अनोख ठनोब कर चालम शालिप कर जइब आरिस सु़्स nah हो द्जक संवताल कर दो Mat ਪਰਵਲ ਸਿੰਘ ਬੈਂਸ ਯੂਥ ਪੰਜਾਬ ਪ੍ਰੈਜ਼ੀਡੈਂਟ ਕੇ ਕੇਯੂ ਚੁੜੋਨੀ ਇਹ ਜਿਹੜਾ ਮਸਲਾ ਅੱਜ ਹੋਇਆ ਬਹੁਤ ਹੀ ਜਿਆਦਾ ਇੰਡਨ ਜੋਗ ਜਿਹੜੀ ਘਟਨਾयां ਵਾਪਰੀ ਆ ਇੱਕ ਕੁਝ ਇੱਕ ਕਮਰਸ਼ੀਅਲ ਅਦਾਰੇ ਜਿਹੜੇ ਰੇਤ ਖੇਤ ਜਿਹੜੀ ਪਾਲਿਸੀ ਸਰਕਾਰ ਨੇ ਇੱਕ ਜ਼ਿੰਮੇਦਾਰਨ ਸੁਹੂਲਤ ਵਾਸਤੇ ਬਣਾਈ ਸੀ ਵੀ ਜਿਹੜੇ ਹਰ ਦੀ ਮਾਰ ਰੇਠਾਏ ਆ ਉਹਨਾਂ ਕਿਸਾਨਾਂ ਨੂੰ ਕੁਝ ਰਾਹਤ ਮਿਲ ਸਕੇ ਪਰ ਇੱਧਰ ਜਿਹੜੇ ਮਰਾੜੇ ਜਾਂ ਮਕੌੜੇ ਏਰੀਏ ਦੇ ਕੁਝ ਜਿਹੜੇ ਇਸ ਤਰ੍ਹਾਂ ਦੇ ਅੰਸਰ ਵੀ ਹੈਗੇ ਜਿਹੜੇ ਇਸ ਪਾਲਿਸੀ ਦਾ ਗਲਤ ਯੂਜ਼ ਕਰ ਰਹੇ ਆ ਇੱਥੇ ਕੁਝ ਕ੍ਰੈਸ਼ਰ ਵਾਲੇ ਜਾਂ ਕੁਝ ਇਸ ਤਰ੍ਹਾਂ ਦੇ ਪੁਰਾਣੇ ਮਾਈਨਿੰਗ ਮਾਫੀਆ ਦੇ ਲੋਕ ਨੇ ਜਿਹੜੇ ਦਰਿਆ ਤੋਂ ਪਾਰ ਜ਼ਿੰਮੇਦਾਰ ਨੂੰ ਕਿਸਾਨਾਂ ਨੂੰ ਆਉਣ ਵਾਸਤੇ ਦਰਿਆਵਾ ਤੋਂ ਕੋਈ ਰਸਤਾ ਨਹੀਂ ਹੈਗਾ ਆਰਜੀ ਪੋਲ ਮਰਾੜੇ ਦੇ ਵਿੱਚ ਪੱਤਨ ਦੇ ਉੱਪਰ ਮਕੌੜੇ ਪੱਤਨ ਦੇ ਉੱਪਰ ਵੀ ਲੱਗਦੇ ਸੀ ਪਰ ਉਹ ਜਿਹੜੇ ਆ ਰੇਣੀ ਸੀਜ਼ਨ ਜਦੋਂ ਖਤਮ ਹੋ ਜਾਂਦਾ ਦੁਬਾਰਾ ਬਹਾਲ ਕਰ ਦਿੱਤੇ ਜਾਂਦੇ ਸੀ ਤਕਰੀਬਨ ਅਕਤੂਬਰ ਮਹੀਨੇ ਦਾ ਰੇਣੀ ਸੀਜ਼ਨ ਖਤਮ ਹੋਇਆ ਹੋਰ ਨਵੰਬਰ ਮਹੀਨਾ ਖਤਮ ਹੋਣ ਤੇ ਆ ਚੁੱਕਿਆ ਅਜੇ ਤੱਕ ਉਹ ਪ੍ਰਸ਼ਾਸਨ ਨੇ ਪੋਲ ਬਹਾਲ ਨਹੀਂ ਕੀਤੇ ਪਰ ਜਿਹੜੇ ਕਮਰਸ਼ੀਅਲ ਆਪਣੇ ਫਾਇਦਿਆਂ ਵਾਸਤੇ ਕਾਰੋਬਾਰ ਕਰਦੇ ਨੇ ਰੇਤ ਦਾ ਇੱਕ ਵੱਡਾ ਮਾਫੀਆ ਉਹਨਾਂ ਨੇ ਤਿੰਨ ਤਿੰਨ ਚਾਰ ਚਾਰ ਲੀਆਂ ਜਿਹੜੀਆਂ ਦਰਿਆ ਦੇ ਆਰ ਪਾਰ ਆਣ ਜਾਣ ਵਾਸਤੇ ਲਾ ਦਿੱਤੀਆਂ ਨੇ ਪ੍ਰਸ਼ਾਸਨ ਦੇ ਕੋਲੋਂ ਅਸੀਂ ਸਵਾਲ ਪੁੱਛਣਾ ਚਾਹੁੰਦੇ ਹਾਂ ਕਿ ਇਹਨਾਂ ਦੀ ਕਿਹਨੇ ਕਿਹੜੇ ਡਿਪਾਰਟਮੈਂਟ ਨੇ ਐਨਓਸੀ ਦਿੱਤੀ ਆ ਕਿ ਜਿਹੜੀਆਂ ਲੀਆਂ ਲਾ ਕੇ ਤੇ ਦਰਿਆ ਦਾ ਜਿਹੜਾ ਕੁਦਰਤੀ ਵਹਾਅ ਆ ਉਸ ਨੂੰ ਰੋਕਿਆ ਗਿਆ ਹੁਣ ਜਿਹੜੀ ਬੀਤੀ ਰਾਤ ਘਟਨਾ ਵਾਪਰੀ ਇਸ ਤੋਂ ਪਹਿਲਾਂ ਵੀ ਇੱਥੇ ਕਈ ਵਾਰ ਘਟਨਾ ਵਾਪਰ ਚੁੱਕੀਆਂ ਨੇ ਕਿ ਕੋਈ ਤਰੈਸ਼ਰ ਵਾਲੇ ਇੱਥੇ ਦਰਿਆ ਦੇ ਵਿੱਚੋਂ ਰਾਤ ਚੋਰੀਛਪੇ ਰੇਤ ਕੱਢਦੇ ਨੇ ਉਹ ਪਹਿਲਾਂ ਵੀ ਇੱਥੇ ਕਈ ਵਾਰ ਗੱਡੀਆਂ ਪਲਟੀਆਂ ਨੇ ਪ੍ਰਾਪਰਟੀਆਂ ਨੇ ਟੋਕ ਲਿਆ ਰ ਇੱਕ ਜੋ ਚਾਰ ਦਿਨ ਪਹਿਲਾਂ ਹੀ ਇੱਕ ਟੋਕ ਲੈਂਡ ਜਿਹੜੀ ਆ ਦਰਿਆ ਦੇ ਵਿੱਚ ਡੁੱਬੀ ਸੀ ਪਰ ਹੁਣ ਸਭ ਤੋਂ ਵੱਡੀ ਘਟਨਾ ਜਿਹੜੀ ਵਾਪਰੀ ਆ ਕਿ ਇੱਕ ਇਨਸਾਨ ਦੀ ਜਿਹੜੀ ਆ ਜਾਨ ਆ ਉਹ ਚਲੀ ਗਈ ਆ ਇਸ ਦਰਿਆ ਦੇ ਵਿੱਚ ਡੁੱਬ ਕੇ ਅਤੇ ਡੁੱਬਣ ਦਾ ਕਾਰਨ ਕੀ ਹੋਇਆ ਕਿ ਰਾਤ ਦੇ ਹਨੇਰੇ ਦੇ ਵਿੱਚ ਇਸ ਲੀ ਦੇ ਉੱਪਰ ਇੱਕ ਟਰੈਕਟਰ ਆਪਰਾ ਜੋ ਪਰਿਵਾਰ ਪਾਲ ਕੇ ਇਹਨਾਂ ਦੇ ਸ਼ਾਇਦ ਡਰਾਈਵਰੀ ਕਰਕੇ ਆਪਣੇ ਪਰਿਵਾਰ ਦੀ ਪਾਲਣ ਪੋਸ਼ਣ ਕਰਦਾ ਸੀਗਾ ਉਹ ਰਾਤ ਦੇ ਹਨੇਰੇ ਦੇ ਵਿੱਚ ਵੀ ਉਹਨੂੰ ਕੰਮ ਕਰਵਾਇਆ ਜਾ ਰਿਆ ਸੀ ਤੇ ਜਿਹੜਾ ਆਰਜੀ ਰਸਤਾ ਬਣਾਇਆ ਇਹਨਾਂ ਕ੍ਰੈਸ਼ਰਾਂ ਵਾਲਿਆਂ ਨੇ ਜੋ ਹੋਰ ਜਿਹੜੇ ਇੱਥੇ ਕੁਝ ਆਪਣੇ ਨਿੱਜੀ ਫਾਇਦਿਆਂ ਵਾਸਤੇ ਰੇਤ ਨੂੰ ਡੰਪ ਕਰਾ ਉਹਨਾਂ ਨੇ ਉਸ ਡਰਾਈਵਰ ਨੂੰ ਰੱਖਿਆ ਤੇ ਟਰੈਕਟਰ ਜਿਹੜਾ ਆ ਉਹ ਰਸਤੇ ਤੋਂ ਭਟਕ ਗਿਆ ਦਰਿਆ ਦੇ ਵਿੱਚ ਜਾ ਡਿੱਗਾ ਤੇ ਟਰੈਕਟਰ ਤੇ ਇਹਨਾਂ ਨੇ ਹੁਣ ਬਾਹਰ ਕੱਢ ਲਿਆ ਮਸ਼ੀਨਾਂ ਦੇ ਪਰ ਅਜੇ ਤੱਕ ਕੋਈ ਇਨਸਾਨ ਦੀ ਆ ਲਾਸ਼ ਆ ਉਹ ਨਹੀਂ ਲੱਭੀ ਸਭ ਤੋਂ ਵੱਡਾ ਸਵਾਲ ਇਹ ਕਿ ਇਹ ਜਿਹੜਾ ਰਸਤਾ ਬਣਾਇਆ ਕਿੰਨੇ ਆ ਇਹ ਕਿੰਨਾ ਤੇ ਖੇਤਾਂ ਨੂੰ ਕਨੈਕਟ ਕਨੈਕਟ ਕਰਦਾ ਆ ਮੈਨੂੰ ਨਾ ਲਿਆ ਤਾਂ ਕੋਈ ਠਿਕਣੀ ਐ ਕਿਉਂਕਿ ਜਦੋਂ ਇਦਾਂ ਦੇ ਨਾਮ ਨਸ਼ਰ ਹੋਣਗੇ ਤੇ ਫਿਰ ਸਰਕਾਰਾਂ ਦੀ ਆਖਾ ਫੁੱਲੀ ਤੇ ਪ੍ਰਸ਼ਾਸਨ ਨੂੰ ਮੈਂ ਅਪੀਲ ਕਰਦਾ ਕਿ ਜਿਨ੍ਹਾਂ ਨੇ ਇਹ ਲੀ ਲਾਈ ਆ ਜਿਹੜੇ ਕ੍ਰੈਸ਼ਰ ਮਾਲਕ ਇਹਦੇ ਵਿੱਚ ਇਹਨੂੰ ਨੇ ਜਿਸ ਵੀ ਜ਼ਮੀਨ ਤੱਕ ਇਹ ਪਹੁੰਚਦੀ ਆ ਇਹਨਾਂ ਦੇ ਉੱਪਰ 302 ਦਾ ਜਿਹੜਾ ਇਰਾਦਾ ਕਤਲ ਦਾ ਜਿਹੜਾ ਆ ਉੱਚਾ ਦਰਜ ਹੋਣਾ ਚਾਹੀਦਾ ਤੇ ਪ੍ਰਸ਼ਾਸਨ ਦੇ ਉੱਪਰ ਵੀ ਮੈਂ ਕਹਾਂਗਾ ਆਪਣੇ ਸਿਆਮ ਬਾਦ ਜਾਂ ਵਿੱਚੋਂ ਦੀ ਲੰਘਣ ਵਾਸਤੇ ਇਹ ਸਾਰੀਆਂ ਗੱਲਾਂ ਨੂੰ ਧਿਆਨ ਚ ਰੱਖਦੇ ਆ ਸਾਨੂੰ ਇਸ ਮਸਲੇ ਨੂੰ ਬਹੁਤੀ ਗੰਭੀਰਤਾ ਦੇ ਨਾਲ ਲੈਣਾ ਚਾਹੀਦਾ ਕਿਉਂਕਿ ਸਭ ਤੋਂ ਵੱਡੀ ਗੱਲ ਇਹ ਆ ਲਗਭਗ ਉਸ ਦੀ ਮੌਤ ਹੋਇਆ ਨੂੰ ਤਰੀਬਨ 16 ਤੋਂ 17 ਘੰਟੇ ਹੋ ਚੁੱਕੇ ਆ ਪਰ ਅਜੇ ਦੱਸਿਆ ਵੀ ਨਾ ਗਿਆ ਹੋਵੇ ਸਾਡੀ ਪ੍ਰਸ਼ਾਸਨ ਕੋ ਇੱਕੋ ਪੀ ਰਿਆ ਨਾ ਤੇ ਉਸ ਦੀ ਡੈੱਡ ਬੋਡੀ ਨੂੰ ਲੱਭਣ ਵਾਸਤੇ ਕੋਈ ਕਸ਼ਿਸ਼ ਕੀਤੀ ਜਾ ਰਹੀ ਆ ਆਮ ਸਰਕਾਰ ਨੂੰ ਮੈਂ ਚਾਹੂੰਗਾ ਉਹਨਾਂ ਦੇ ਉੱਪਰ ਵੀ ਪਰਚੇ ਦਰਜ ਕੀਤੇ ਜੇ ਤਾਂ ਬੰਦੀ ਜਿਹੜੀ ਕਾਰਵਾਈ ਆ ਕੀਤੀ ਜਿਹੜਾ ਕਸ਼ਮੀਰ ਸਿੰਘ ਨਾਮ ਹੈ ਪੁਰਾਣੇ ਛਾਲਿਆਂ ਤੋਂ ਆਇਆ ਮੇਰਾ ਸਾੜਾ ਸੀਗਾ ਤੇ ਇਹਨਾਂ ਦੇ ਕੋਲ ਬਈ ਸਾਰੇ ਇਧਰ ਕ੍ਰਾਫਟਰ ਦਾ ਕੰਮ ਕਰਦੇ ਸੀ ਜੀਸੀਪੀ ਚਲਾਉਂਦੇ ਸੀਗੇ ਇਹ ਰਣਜੀਤ ਸਿੰਘ ਨਾਮ ਹੈ ਇਹਨਾਂ ਦਾ ਬਾਕੀ ਇਹ ਕਿਨਾਂ ਨੇ ਕਿਹਾ ਕਿ ਟਰੈਕਟਰ ਪਲਟ ਗਿਆ ਦਰਾਦ ਵਿੱਚ ਤੇ ਟਰਾਲੀ ਬਾਹਰ ਸੀਗੀ ਜਦੋਂ ਆ ਗਏ ਇਹਨਾਂ ਨੂੰ ਪੁੱਛਿਆ ਇਹ ਕਹਿੰਦੇ ਨਾ ਟਰਾਲੀ ਲੱਭਦੀ ਤੇ ਨਾ ਟਰੈਕਟਰ ਲੱਭਦਾ ਜਿ ਪਹਿਲਾਂ ਇਹਨਾਂ ਨੇ ਕਿਹਾ ਗਿਆ ਟਰੈਕਟਰ ਪਾਣੀ ਦੇ ਵਿੱਚ ਇਹਦਾ ਟਰਾਲੀ ਬਾਹਰ ਸੀਗੀ ਫਿਰ ਇਹ ਪਹਿਲਾਂ ਇਹਨਾਂ ਨੇ ਸਾਰੇ ਇਹ ਕਿਹਾ ਕਿ 7 ਵਜੇ ਤੋਂ ਬਾਅਦ ਸਾਡਾ ਕੋਈ ਵੀ ਜਾਣਾ ਕਿ ਇਥੋਂ ਕਰਾਸਰ ਤੋਂ ਕੋਈ ਮਸ਼ੀਨਰੀ ਨਹੀਂ ਨਿਕਲਦੀ ਹੈਗੀ ਫਿਰ ਇਹ 8:30 9 ਵਜੇ ਕਹਿੰਦੇ ਵੀ ਟਰੈਕਟਰ ਲੈ ਕੇ ਨਿਕਲ ਗਿਆ ਕੋਈ ਪੁੱਛ ਗਿਆ ਥੀ ਨਹੀਂ ਕਹਿੰਦੇ ਕਿ ਇਹਨੇ ਕੀਤੀ ਫਿਰ ਜੀਐਸਪੀ ਵਾਲਾ ਕਹਿੰਦਾ ਆਇਆ ਉਹਨੇ ਦੱਸਿਆ ਕਿ ਟਰੈਕਟਰ ਲੈ ਕੇ ਉਧਰ ਨੂੰ ਜਾ ਰਿਹਾ ਸਾਨੂੰ ਅੱਜ ਕੋਈ ਇਹਨਾਂ ਨੇ ਦੱਸਿਆ ਵੀ 10 ਕਿੰਨੇ 11 ਵਜੇ ਕੋਲ ਗਈ ਆ 10 8 ਵਜੇ ਦਾ ਦੱਸ ਦਿਆ ਜੀ 8 ਵਜੇ ਦਾ ਅਜੇ ਤੱਕ ਕੋਈ ਬੰਦੇ ਦਾ ਪਤਾ ਨਹੀਂ ਵੀ ਕਿੱਥੇ ਹੈ ਕਿੱਥੇ ਨਹੀਂ ਹੈ ਜੀ ਸੀ ਬੀ ਆਪਰੇਟਰ ਸੀ ਜੀ ਸੀ ਬੀ ਆਪਰੇਟਰ ਜੀ ਸੀ ਬੀ ਆਪਰੇਟਰ ਸੀਗੇ ਹਾਂ ਜੀ ਹਾਂ ਜੀ ਟਰੈਕਟਰ ਨਾਲ ਤਾਂ ਕੋਈ ਲੈਂਕੇ ਨਹੀਂ ਹੈਗਾ ਸਰੋਂ ਨਾਲ ਪੰਜ ਸਾਰੇ ਇਹ ਮੰਗ ਕਰਦੇ ਕਿ ਸਾਨੂੰ ਇਹਦਾ ਹਿਸਾਬ ਮਿਲੇ ਵੀ ਕੀ ਹਿਸਾਬ ਕਿਤਾ ਕੀ ਹੋਇਆ ਚੱਕਰ ਹੋਇਆ ਕੀ ਨਹੀਂ ਅਜੇ ਤੱਕ ਕੱਲ ਤੋਂ ਲੈ ਕੇ ਹੁਣ ਪੰਜ ਵਾਰ ਚੱਲਿਆ ਜੇ ਤੱਕ ਬੰਦਾ ਨਹੀਂ ਮਿਲਿਆ ਤੁਹਾਨੂੰ ਜੇ ਤੱਕ ਐ ਤੇ ਇਹ ਚਾਹੁੰਦਾ ਕਿ ਤੁਹਾਨੂੰ ਪਤਾ ਤਾਂ ਲੱਗੇ ਕਿ ਕੀ ਹਿਸਾਬ ਕਿਤਾ ਹੋਇਆ ਕਿ ਜੀ ਇੱਥੇ ਤੋਂ ਦੋ-ਦੋ ਮਹੀਨੇ ਤੋਂ ਚਲਾ ਰਹੇ ਪਹਿਲਾਂ ਤਾਂ ਕਾਫੀ ਚਿਰ ਹੋ ਗਿਆ ਨਾ ਨੂੰ 10-15 ਸਾਲ ਉਹ ਵੇਦੇਸੀ ਵੀ ਚਲਉਂਦੇ ਆ ਇਹ ਮੱਖੋ ਵਾਲੇ ਜੀ